ਅਜੇ ਤਾਈਂ ਤਾਂ ਕੋਈ ਬਿਮਾਰੀ ਨਹੀਂ ਆਈ ਜੀ, 2 ਸਾਲ ਹੋ ਗਏ ਰੱਖੇ ਨੂੰ ਜੀ।
ਅੱਛਾ ਅੱਛਾ,
ਇਹਨਾਂ ਨੂੰ ਖਾਣੇ ਦਾਣੇ 'ਚ ਜੀ ਜਮੀ ਪੈਂਦੀ ਹੈ ਜੀ, ਗੁਆਰੇ ਦਾ ਨੀਰਾ ਤੇ ਮੂੰਗੀ ਵਗੈਰਾ ਨੀਰਾ ਜੀ, ਇਹ ਚੀਜ਼ ਪੈਂਦੀ ਹੈ ਜੀ।
ਹਾਂ ਹਾਂ।
ਇਹ ਬੱਚੇ ਹੁਣ 2-2 ਮਹੀਨਿਆਂ ਦੇ ਆ ਜੀ ਇਹ।
ਖਰਚਾ
ਖਰਚਾ ਕੁਝ ਵੀ ਨਹੀਂ ਜੀ, ਪਸ਼ੂਆਂ ਨਾਲੋਂ ਵੀ ਘੱਟ ਖਰਚਾ ਜੀ।
ਉਹੀ ਤਾਂ ਨਹੀਂ ਕਹਿੰਦਾ ਬਈ ਬਾਹਲਾ ਖਰਚਾ ਤਾਂ ਨਹੀਂ ਇਹਦਾ?
ਨਹੀਂ ਜੀ, ਨਹੀਂ ਨਹੀਂ, ਪਸ਼ੂਆਂ ਨਹੀਂ, ਨਹੀਂ ਜੀ, ਕੋਈ ਖਰਚਾ ਨਹੀਂ।
ਅੱਛਾ, ਕੀ ਲੱਗਦਾ ਵੀ ਕਿੰਨਾ ਖਰਚਾ ਖਾਂਦਾ ਉਹ 1 2 5 ਰੁਪਈਆਂ ਦਾ, 4 ਰੁਪਈਆਂ ਦਾ ਇੱਕ ਨਗ?
ਨਹੀਂ ਨਹੀਂ, ਕੁਝ ਵੀ ਨਹੀਂ ਜੀ, ਪਸ਼ੂਆਂ ਦੇ ਮੁਕਾਬਲੇ ਤਾਂ ਬਹੁਤ ਘੱਟ ਹੈ ਜੀ।
ਅੱਛਾ, ਕੀ ਕਿੰਨਾ ਕੁ ਟੀਚਾ ਮਿੱਥਿਆ ਵੀ ਬਰਬਰੀ ਵਧਾਉਣੀਆਂ ਨੇ?
ਹਾਂਜੀ ਹਾਂਜੀ। ਬਰਬਰੀ ਹੁਣ 25 ਨਗ ਤਾਂ ਹੋ ਗਈ, ਮੈਂ 4 ਨਗਾਂ ਤੋਂ ਕੰਮ ਸਟਾਰਟ ਕੀਤਾ ਸੀਗਾ ਜੀ।
ਅੱਛਾ,
ਹਾਂਜੀ, ਅੱਜ ਮੇਰੇ ਕੋਲ ਇਹ ਸਾਰੇ ਨਗ ਫ੍ਰੀ ਹੋ ਗਏ ਜੀ, ਮੇਰਾ ਖਰਚਾ ਖੁਰਚਾ ਸਭ ਮੋੜ ਗਏ ਜੀ। ਇਹ 4 ਨਗਾਂ ਤੋਂ ਸਟਾਰਟ ਕੀਤਾ ਸੀਗਾ।
4 ਨਗਾਂ ਤੋਂ ਸ਼ੁਰੂ ਕਰਿਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਸੱਜਣੋ, ਅੱਜ ਆਪਾਂ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ ਪਹੁੰਚੇ ਆਂਗੇ। ਅੱਜ ਬੱਕਰੀਆਂ ਦਿਖਾ ਦਿੰਦੇ ਹਾਂ ਤੁਹਾਨੂੰ, ਮੰਡੀ ਦੇ ਬਾਰੇ ਦੱਸ ਦਈਏ ਵੀ ਵੀਰਵਾਰ ਨੂੰ ਲੱਗਦੀ ਹੈ, ਇਕੱਠ ਬਹੁਤ ਆ ਮੰਡੀ ਦੇ ਵਿੱਚ। ਗੱਲਾਂ ਬਾਤਾਂ ਕਰੀਏ ਤਾਂ ਅੱਜ ਉਰੇ ਪਹੁੰਚੇ ਹੋਏ ਆ ਤੁਹਾਨੂੰ ਦਿਖਾਉਣ ਦੇ ਲਈ ਬਰਬਰੀ ਬੱਕਰੀਆਂ। ਬਹੁਤ ਵੀਰ ਕਹਿੰਦੇ ਹੁੰਦੇ ਨੇ ਬਰਬਰੀ ਬੱਕਰੀਆਂ ਦਿਖਾ ਦਿਓ ਜੀ, ਜਾਂ ਪੱਠਾਂ ਦਿਖਾ ਦਿਓ, ਬੱਕਰੇ ਦਿਖਾ ਦਿਓ, ਹਨਾ ਵੀ ਕੀ ਭਾਅ। ਕਾਰਨ ਕੀ ਹੁੰਦਾ ਵੀ ਛੋਟੇ ਨਗਾਂ ਦੇ ਵੱਲ ਸ਼ੌਂਕ ਦੇ ਲਈ ਰੱਖਣ ਦੇ ਲਈ ਬਹੁਤ ਲੋਕ ਕਹਿੰਦੇ ਨੇਗੇ ਨਾ, ਤਾਂ ਕਰਕੇ ਅੱਜ ਆਪਾਂ ਤੁਹਾਨੂੰ ਬੱਕਰੀਆਂ ਬਰਬਰੀਆਂ ਦਿਖਾਉਣਗੇ। ਤੇ ਬਾਈ ਆਇਆ ਹੋਇਆ ਆਪਣੇ ਕੋਲੇ। ਬਾਈ ਕੀ ਹਾਲ ਆ?
ਬਹੁਤ ਵਧੀਆ ਜੀ।
ਕਿਹੜਾ ਪਿੰਡ ਆ ਬਾਈ ਓਏ?
ਬਾਈ ਮਹਿਤਾ ਜੀ।
ਮਹਿਤਾ ਜੀ, ਮਹਿਤਾ ਪਿੰਡ ਹੈ।
ਹਾਂਜੀ,
ਕੀ ਆ ਤੁਹਾਡੇ ਕੋਲੇ ਬਰਬਰੀਆਂ ਦੇ ਵਿੱਚ?
ਆਪਣੀ ਬਰਬਰੀ ਕੋਲੇ ਅੱਜ 3 ਬੱਕਰੇ ਆ ਜੀ, ਆਹ ਵਾਲੇ
ਤਿੰਨ ਆਹ ਤਿੰਨੇ ਬੱਕਰੇ ਆ।
ਤਿੰਨੇ ਬੱਕਰੇ ਆ ਜੀ।
ਮੈਨੂੰ ਤਾਂ ਜੀ ਪੱਠਾਂ ਆਉਣਗੀਆਂ ਬਾਈ।
ਨਹੀਂ, ਆਹ ਦੋ ਪੱਠਾਂ ਜੀ, ਪੱਠਾਂ ਜੀ।
ਆਹ ਦੋ ਪੱਠਾਂ।
ਹਾਂਜੀ,
ਆਹ ਕਿੰਨੇ ਚਿਰ ਦੀ ਪਾਠੂ?
ਇਹ 5 ਮਹੀਨੇ ਦੀ ਹੈ ਜੀ।
ਕਿੰਨੇ ਕੁ ਨਗ ਰੱਖੇ ਨੇ?
ਹੈਗੇ ਆ ਜੀ 25-26 ਨਗ ਹੈਗੇ ਘਰੇ।
25 26 ਨਗ।
ਹਾਂਜੀ, 2 ਸਾਲ ਹੋ ਗਏ ਜੀ ਰੱਖਿਆ ਨੂੰ।
ਕਦੋਂ ਕਦੋਂ? ਬਾਕੀ ਨਹੀਂ ਵੇਚਣਗੇ?
ਹਾਂਜੀ, ਨਹੀਂ ਬਾਕੀ ਕੁਝ ਬੱਚੇ ਸੇਲ ਕਰ ਦਿੰਦੇ ਹੁੰਦੇ ਆ ਜੀ। ਹਾਂਜੀ, ਬੱਕਰੀ ਰੱਖ ਲੈਂਦੇ, ਬੱਕਰੇ ਸੇਲ ਕਰ ਦਿੰਦੇ ਆ, ਪੱਠਾਂ ਰੱਖ ਲੈਂਦੇ ਹੁੰਦੇ ਆ।
ਅੱਛਾ, ਕੀ ਸੇਲ ਕਰ ਦਨਗੇ? ਕੱਲੇ ਬੱਕਰੇ ਉਹ ਕਾਹਤੋਂ ਰੱਖ ਲੈਣੇ?
ਪੱਠਾਂ ਆਏ ਆ ਜੀ, ਗਾਹਾਂ ਬੱਚੇ ਬੁੱਚੇ ਵਧੀਆ ਦੇ ਜਾਂਦੇ ਆ।
ਫਿਰ ਗਾਹਾਂ ਕਿਸੇ ਹੋਰ ਨੂੰ ਵੀ ਦਿਓ ਵੀ ਗਾਹਾਂ ਵੀ ਅਗਲਾ ਵਧਾ ਲੇ, ਕਾ ਉਹਦੇ ਘਰੀ ਵਧਾਉਣੇ ਨੇ?
ਨਹੀਂ ਫਿਰ ਆਏ ਜੀ, ਬੱਕਰੀ ਵੀ ਜੇ ਕੋਈ ਜ਼ਿਆਦਾ ਮਤਲਬ ਵੀ ਉਮਰ ਦੀ ਹੋ ਜੇ ਤਾਂ ਬੱਕਰੀ ਸੇਲ ਕਰ ਦਿੰਦੇ ਆ ਗੱਭ ਜੀ।
ਹਾਂ, ਬੱਕਰੀ ਸੇਲ ਕਰ ਦਿੰਦੇ ਹੋ, ਗੱਬਣ ਗੁੱਬਣ ਹੈ।
ਹਾਂਜੀ ਹਾਂਜੀ। ਹੁਣ ਜਿਵੇਂ ਆਹ ਬੱਕਰੀ ਆਹ ਅੱਜ ਆਪਾਂ ਲਈ ਆ ਜੀ।
ਅੱਛਾ,
ਹਾਂਜੀ, ਇਹ 13,000 ਰੁਪਏ ਦੀ ਲਈ ਆ, ਖੀਰੀ ਪੱਠ ਹੈ ਜੀ।
ਓ ਆਹ ਬੱਕਰੀ ਦਿਖਾ ਬਈ, 13,000 ਦੀ ਲਈ ਆ, ਖੀਰੀ ਪੱਠ।
ਹਾਂਜੀ, ਆਹ ਵਾਲੀ ਲਈ ਅੱਜ। 15 ਕੁ ਦਿਨ ਰਹਿੰਦੇ ਆ ਜੀ ਸੂਣ ਦੇ ਇਹਦੇ।
ਠੀਕ ਹੈ।
ਹਾਂਜੀ ਹਾਂਜੀ, ਖੀਰੀ ਪੱਠ।
ਕੀ ਲੱਗਦਾ ਕਿੰਨੇ ਬੱਚੇ ਦੇ ਦੂਗੀ ਇਹ?
2 ਬੱਚੇ ਤਾਂ ਦੇਊ ਦੇਊ ਜੀ।
ਹਾਂ, ਐਕਸਪੀਰੀਅੰਸ ਕੀ ਕੀ ਹੈ, ਕੀ ਕਹਿੰਦਾ ਗਾ ਬਰਬਰੀ ਬੱਕਰੀ ਦਾ ਬਈ ਓਏ?
ਬਰਬਰੀ ਬੱਕਰੀ ਦਾ ਬਾਕੀ ਜੀ ਕੁੱਲ ਮਿਲਾ ਕੇ ਠੀਕ ਹੈ ਜੀ, ਮੰਨ ਕੇ ਹਾਂਜੀ ਹਾਂਜੀ।
ਘਰੇ ਰੱਖਦੇ ਹੋ, ਕੀ ਐਕਸਪੀਰੀਅੰਸ ਹੈ ਇਹਦਾ ਖਾਣੇ ਦਾਣੇ ਦਾ, ਬਿਮਾਰੀ ਬਮੂਰੀ ਦਾ?
ਖਾਣੇ ਦਾਣੇ ਦਾ ਜੀ ਬਿਮਾਰੀ ਬਮੂਰੀ ਤੋਂ ਹਜੇ ਤਾਈਂ ਤਾਂ ਕੋਈ ਬਿਮਾਰੀ ਨਹੀਂ ਆਈ ਜੀ, 2 ਸਾਲ ਹੋ ਗਏ ਰੱਖੇ ਨੂੰ ਜੀ।
ਅੱਛਾ ਅੱਛਾ,
ਇਹਨਾਂ ਨੂੰ ਖਾਣੇ ਦਾਣੇ 'ਚ ਜੀ ਜਮੀ ਪੈਂਦੀ ਹੈ ਜੀ, ਗੁਆਰੇ ਦਾ ਨੀਰਾ ਤੇ ਮੂੰਗੀ ਵਗੈਰਾ ਨੀਰਾ ਜੀ, ਇਹ ਚੀਜ਼ ਪੈਂਦੀ ਹੈ ਜੀ।
ਹਾਂ ਹਾਂ।
ਇਹ ਬੱਚੇ ਹੁਣ 2-2 ਮਹੀਨਿਆਂ ਦੇ ਆ ਜੀ ਇਹ।
ਖਰਚਾ
ਖਰਚਾ ਕੁਝ ਵੀ ਨਹੀਂ ਜੀ, ਪਸ਼ੂਆਂ ਨਾਲੋਂ ਵੀ ਘੱਟ ਖਰਚਾ ਜੀ।
ਉਹੀ ਤਾਂ ਨਹੀਂ ਕਹਿੰਦਾ ਬਈ ਬਾਹਲਾ ਖਰਚਾ ਤਾਂ ਨਹੀਂ ਇਹਦਾ?
ਨਹੀਂ ਜੀ, ਨਹੀਂ ਨਹੀਂ, ਪਸ਼ੂਆਂ ਨਹੀਂ, ਨਹੀਂ ਜੀ, ਕੋਈ ਖਰਚਾ ਨਹੀਂ।
ਅੱਛਾ, ਕੀ ਲੱਗਦਾ ਵੀ ਕਿੰਨਾ ਖਰਚਾ ਖਾਂਦਾ ਉਹ 1 2 5 ਰੁਪਈਆਂ ਦਾ, 4 ਰੁਪਈਆਂ ਦਾ ਇੱਕ ਨਗ?
ਨਹੀਂ ਨਹੀਂ, ਕੁਝ ਵੀ ਨਹੀਂ ਜੀ, ਪਸ਼ੂਆਂ ਦੇ ਮੁਕਾਬਲੇ ਤਾਂ ਬਹੁਤ ਘੱਟ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਹੋਰ ਕੋਈ ਖਰਾਬੀ?
ਇਹ ਬੀਟਲ ਬੱਕਰੀ ਨਾਲੋਂ ਮੰਨ ਕੇ ਚਲੋ ਉਹ ਇੱਕ ਬੱਕਰੀ ਪਾਲਦੀ ਹੈ ਜੀ ਓਨੀ ਖੁਰਾਕ, ਇਹ 5 ਬੱਕਰੀਆਂ 6 ਬੱਕਰੀਆਂ ਓਨੀ ਖੁਰਾਕ ਨਾਲ ਬੱਕਰੀਆਂ ਪਾਲ ਜਾਂਦੀਆਂ ਜੀ ਓਨੀ ਖੁਰਾਕ ਨਾਲ।
ਹਾਂ, ਬੱਕਰੀ ਇੱਕ ਪੱਠਾ ਛੋਟੇ ਵਧੀਆ ਬੱਕਰੀ ਇਹ।
ਹਾਂਜੀ, ਹੁਣ ਇਹਦੇ ਜਿਹੜੇ ਇਹ ਬੱਚੇ ਆ ਜੀ, ਇਹ 2 ਬੱਚੇ ਤਾਂ ਇਹ ਹੈ ਤੇ 2 ਬੱਚੇ ਇਹਦੇ ਘਰੇ ਆ ਜੀ।
ਹਾਂ ਹਾਂ, ਓਕੇ।
ਇਹਦੇ ਬੱਕਰੀ ਨੇ 4 ਬੱਚੇ ਦਿੱਤੇ ਸੀਗੇ।
ਇਹਨਾਂ ਦੀ ਮਾਂ ਕਿੱਥੇ ਫਿਰ?
ਇਹਨਾਂ ਦੀ ਮਾਂ ਘਰੇ ਉਹ ਹੈ, ਚਾਰੇ ਬੱਚੇ ਆ, ਬੱਕਰੇ ਹੀ ਸੀਗੇ ਜੀ ਉਹ।
ਨਹੀਂ, ਆ ਜਿਹੜੇ ਆਹ ਅੱਛਾ ਆਹ ਬੱਚਾ ਜਿਹੜਾ, ਦੋ ਆ, ਠੀਕ ਹੈ, ਚਾਰ ਬੱਚੇ ਸੀਗੇ।
ਹਾਂਜੀ, ਦੋ ਤਾਂ ਆਹ ਬੱਕਰੇ ਹੋ ਗਏ ਜੀ, ਦੋ ਬੱਕਰੇ ਘਰੇ ਆ ਜੀ। ਹਾਂਜੀ ਹਾਂਜੀ। ਹਾਂਜੀ, ਉਹ ਦੋ ਬੱਕਰੇ ਸੇਲ ਹੋ ਗਏ ਜੀ।
ਇਹ ਕੀ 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 ਭਾਅ ਮੰਗਿਆ ਫਿਰ ਤੁਸੀਂ?
ਇਹਨਾਂ ਦਾ 5000 ਰੁਪਏ ਮੁੱਲ ਕੀਤਾ ਜੀ ਇੱਕ ਦਾ ਜੀ ਆਪਾਂ।
ਤੇ ਵੇਚਿਆ ਵੀ ਅੱਜ ਕੋਈ?
ਨਹੀਂ, ਅੱਜ ਕੋਈ ਨਹੀਂ ਵੇਚਿਆ ਜੀ। 4000 ਰੁਪਏ ਲੱਗਦਾ ਜੀ ਇਹਨਾਂ ਦਾ।
4 ਕੁ ਲੱਗਦਾ ਕਿ ਯਾਨੀ ਕਿ ਵਿਕਣ ਦੇ ਨੇੜੇ ਨੇ, ਵਿਕਣ ਦੇ ਨੇੜੇ ਆ।
ਹਾਂਜੀ, 4 ਲੱਗਦਾ ਜੀ, ਵਿਕਣ ਦੇ ਨੇੜੇ ਹੈ ਜੀ। ਹਾਂਜੀ ਹਾਂਜੀ ਹਾਂਜੀ
4000 ਰੁਪਇਆ ਲੱਗ ਹੀ ਰਿਹਾ ਬਾਈ, ਯਾਨੀ ਕਿ ਵਿਕਣ ਦੇ ਨੇੜੇ ਨੇਗੇ।
ਹਾਂਜੀ ਹਾਂਜੀ।
ਵੱਧੋ ਵੱਧ ਕਿੰਨੇ ਭਾਅ ਤੱਕ ਵਿਕ ਜਾਂਦਾ ਗਾ
ਵੱਧ ਤੋਂ ਵੱਧ 4500 ਰੁਪਏ ਤਾਈਂ ਵਿਕੂਗਾ ਜੀ, ਵੱਧ ਤੋਂ ਵੱਧ ਜੀ।
ਵੱਧੋ ਵੱਧ? ਠੀਕ ਆ।
ਹਾਂਜੀ।
ਪੱਠ ਹੁੰਦੀ ਜਿਹੜੀ ਉਹ ਮਹਿੰਗੀ ਵਿਕਦੀ ਹੈਗਾ
ਪੱਠ ਮਹਿੰਗੀ ਪੈ ਗਿਆ, ਪੱਠ 6000 ਦੀ ਵਿਕ ਜਾਂਦੀ ਹੈ ਜੀ।
ਇਹਦੇ ਨਾਲੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਨਹੀਂ, ਇਹ ਐਂ ਦੱਸ ਬਈ ਯਾਰ, ਵਿੱਚੋਂ ਆਈ ਕਹਿੰਦੇ ਹੁੰਦੇ ਨੇ ਆਹ ਪਿਓਰ ਨਹੀਂ ਜਾਂ ਆਹ ਐਂ ਗੱਲਬਾਤ ਆ, ਉਹ ਕੀ ਕਹਿੰਦੇ ਹੁੰਦੇ ਨੇ ਪਿਓਰ ਕੀ ਦੇਖਣਾ ਪੈਂਦਾ ਇਹ 'ਚ ਫਿਰ?
ਪਿਓਰ ਕੰਨਾਂ ਵਗੈਰਾ ਦੀ ਸਹੀ ਹੋਵੇ, ਜਿਵੇਂ ਆਹ ਫੁੱਲ ਕੁਆਲਿਟੀ ਹੈ ਜੀ, ਦੇਖੋ ਤੁਸੀਂ ਕੰਨ ਪੂਰੇ ਕੰਨਾਂ ਦੀ ਜਮਾ ਕੰਨਾਂ ਦੀ ਕੁਆਲਿਟੀ ਦੇ ਸਿਰ ਤੇ ਵਿਕਦੀ ਹੈ ਜੀ।
ਅੱਛਾ, ਵੀ ਕੰਨ ਐਂ ਖੜਾ ਹੁੰਦਾ ਗਾ। ਅੱਛਾ
ਹਾਂਜੀ। ਇਹ ਹੁਣ ਮੰਨ ਕੇ ਚੱਲੋ ਕਾਟੂ ਮਾਲ ਵਾਲੇ ਆ ਕੇ ਕਹਿ ਦਿੰਦੇ ਆ ਵੀ ਇਹ ਤਾਂ 1200 ਦਾ, ਉਹ ਚੀਜ਼ ਨਹੀਂ। ਇਹ ਬਰੀਡ ਵਾਸਤੇ ਜਿਹੜਾ ਕੋਈ ਲੈ ਕੇ ਗਿਆ, ਬਰੀਡ ਵਾਸਤੇ ਲੈ ਕੇ ਜਾਊਗਾ ਜੀ ਇਹ। ਹਾਂਜੀ, ਸ਼ੌਂਕ ਪਕਾਉਣ ਵਾਸਤੇ।
ਅੱਛਾ, ਜਾਂ ਬੱਚਿਆਂ ਦਾ ਸ਼ੌਂਕ ਪੁਕਾਰਨ ਨੂੰ। ਅੱਛਾ, ਬੱਚੇ ਵੀ ਹੋਣਗੇ ਘਰੇ ਵਿੱਚ ਫਿਰ ਉਹ?
ਹਾਂਜੀ ਹਾਂਜੀ। ਬੱਚੇ ਹੈਗੇ ਆ ਜੀ, ਬੱਚੇ 8-9 ਨਾਗ ਬੱਚੇ ਹੈਗੇ ਆ।
ਨਹੀਂ, ਮੈਂ ਤੁਹਾਡੇ ਇੱਕ ਬੱਚੇ ਕਹਿੰਦਾ ਵੀ ਇਹਨਾਂ ਨਾਲ ਖੇਡਦੇ ਹੈਗੇ।
ਨਹੀਂ ਨਹੀਂ, ਆਪਣੇ ਹੈ ਨਹੀਂ ਜੀ ਬੱਚੇ। ਹਾਂਜੀ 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 ਹਾਂਜੀ।
ਅੱਛਾ, ਹਲੇ ਵਿਆਹ ਨਹੀਂ ਗਾ, ਵਿਆਹ ਕਰਾਉਣਾ ਤਾਂ ਹੋਊਗਾ। ਚੱਲ ਮੁੰਡੇ ਦਾ ਬਈ ਰਿਸ਼ਤਾ ਚਾਹੀਦਾ ਗਾ ਸਾਨੂੰ ਜਲਦੀ ਤੋਂ ਜਲਦੀ। ਹੁਣੀ ਤਿਆਰ ਆ ਫਿਰ ਹੁਣ ਰਿਸ਼ਤਾ ਕਰਾਉਣ ਨੂੰ?
ਹਾਂ, ਨਹੀਂ ਨਹੀਂ ਜੀ, ਹਜੇ ਤਾਂ ਜੀ ਕੋਠੀ ਕੂਠੀ ਦਾ ਕੰਮ ਚੱਲੀ ਜਾਂਦਾ ਜੀ।
ਹੈਂ, ਕੋਠੀ ਦਾ ਕੰਮ ਚੱਲ ਰਿਹਾ, ਜਦੋਂ ਕੋਠੀ ਪੈ ਗਈ ਭਾਈ ਇਹਦਾ ਰਿਸ਼ਤਾ ਵੀ ਕਰਾਉਣਾ।
ਹਾਂਜੀ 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 ਹਾਂਜੀ
ਫਿਲਹਾਲ ਬੱਕਰੀਆਂ ਹੈਗੀਆਂ ਨੇ, ਬੱਕਰੀਆਂ ਰੱਖੂਗਾ ਵੀ, ਬੱਕਰੀਆਂ ਤਾਂ ਨਹੀਂ ਵੇਚਣੀਆਂ ਕਿਤੇ ਵਿਆਹ ਕਰਾਉਣਾਗਾ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਜੀ, ਨਹੀਂ ਨਹੀਂ, ਬੱਕਰੀਆਂ ਦਾ ਸੌਂਕਾ ਦੀ ਵਧਾ ਰਹੇ ਆ ਜੀ ਹੌਲੀ ਹੌਲੀ।
ਅੱਛਾ, ਵਧਾਉਣੀਆਂ ਨੇ।
ਹਾਂਜੀ ਹਾਂਜੀ।
ਕੀ ਕਿੰਨਾ ਕੁ ਟੀਚਾ ਮਿੱਥਿਆ ਵੀ ਬਰਬਰੀ ਵਧਾਉਣੀਆਂ ਨੇ?
ਬਰਬਰੀ ਹੁਣ 25 ਨਗ ਤਾਂ ਹੋ ਗਈ, ਮੈਂ 4 ਨਗਾਂ ਤੋਂ ਕੰਮ ਸਟਾਰਟ ਕੀਤਾ ਸੀਗਾ ਜੀ।
ਅੱਛਾ,
ਹਾਂਜੀ। ਅੱਜ ਮੇਰੇ ਕੋਲ ਇਹ ਸਾਰੇ ਨਗ ਫ੍ਰੀ ਹੋ ਗਏ ਜੀ, ਮੇਰਾ ਖਰਚਾ ਖੁਰਚਾ ਸਭ ਮੋੜ ਗਏ ਜੀ ਇਹ।
ਚਾਰ ਨਗਾ ਤੋਂ ਸ਼ੁਰੂ ਕਰਿਆ ਜੀ, ਫਿਰ ਉਹਨਾਂ ਤੋਂ ਵਧਾਈ ਗਏ ਅੱਗੇ।
4 ਨਗਾਂ ਤੋਂ ਸਟਾਰਟ ਕੀਤਾ ਸੀਗਾ ਜੀ ਆਪਾਂ, ਉਹਨਾਂ ਤੋਂ ਵਧਾਈ ਗਏ ਜੀ।
ਠੀਕ ਹੈ।
ਹਾਂਜੀ ਹਾਂਜੀ।
ਗੱਭਣ ਕਿੰਨੇ ਟਾਈਮ ਬਾਅਦ ਕਰਾਉਣੇ ਜਦੋਂ ਸੂਪਾਂ ਦੀ ਆ ਹੋ ਜਾਂਦੀ ਆ?
ਗੱਭਣ 1.5 ਮਹੀਨੇ ਬਾਅਦ ਜੀ। ਹਾਂਜੀ ਹਾਂਜੀ, 1.5 ਮਹੀਨੇ ਬਾਅਦ ਗੱਭ ਹੋ ਜਾਂਦੀ ਹੈ ਜੀ। ਸਾਲ ਦੇ ਵਿੱਚ ਬਿਮਾਰੀ ਕੁਛ ਵੀ ਨਹੀਂ ਜੀ, ਬਸ ਇਹਨਾਂ ਨੂੰ ਜਾਂ ਤਾਂ ਕੀੜੇ ਵਾਲੀ ਦਵਾਈ ਜੀ ਤੇ ਜਾਂ ਲੀਵਰ ਟੌਨਿਕ ਵਗੈਰਾ ਉਹ ਦਿੰਦੇ ਆ ਜੀ ਬਸ, ਹੋਰ ਕੋਈ, ਹਾਂਜੀ, ਹੋਰ ਕੁਛ ਨਹੀਂ ਜੀ।
ਬਿਮਾਰੀ ਤੁਸੀਂ ਕਹਿੰਦੇ ਘੱਟ ਆਉਂਦੀ ਆ? ਹੈਂ, ਹਾਂ, ਉਹ ਦੇ ਦਿੰਦੇ ਹੋ। ਇਹ ਤਜਰਬਾ ਗਾ।
ਹਾਂਜੀ ਹਾਂਜੀ।
ਓਕੇ।
ਬੱਚਿਆਂ ਨੂੰ ਜਿਵੇਂ 2-2 ਮਹੀਨਿਆਂ ਦੇ ਹੋ ਗਏ ਜੀ, ਇੱਕ ਇੱਕ ਮਹੀਨੇ ਤੋਂ ਇਹਨਾਂ ਨੂੰ ਕੀੜੇ ਵਾਲੀ ਦਵਾਈ ਤੇ ਲੀਵਰ ਟੌਨਿਕ ਬਸ ਦੇ ਰਹੇ।
ਹਾਂ, ਕਿੰਨੀ ਕੁ ਜਗ੍ਹਾ 'ਚ ਰੱਖਦੇ ਹੋ ਫਿਰ ਇਹਨਾਂ ਨੂੰ?
ਕੁਛ ਵੀ ਨਹੀਂ, ਬਸ ਮੰਨ ਕੇ ਚੱਲੋ ਵੀ 45 15 ਦਾ ਸ਼ੈੱਡ ਬਣਵਾਇਆ ਹੋਇਆ ਜੀ, ਜਾਲੀ ਲੱਗੀ ਵੀ ਅੰਦਰ ਬਾਹਰ, ਬਸ ਉਹ 'ਚ ਹੀ ਰਹਿੰਦੀਆਂ ਜੀ।
ਹਾਂ, ਉਹ 'ਚ
ਆਪੇ ਅੰਦਰ ਬਾਹਰ ਖੁਰਨੀਆਂ ਧਰੀਆਂ ਵਾਂਗਾਂ, ਨੀਰਾ ਖਾ ਕੇ ਅੰਦਰ ਬਾਹਰ ਆਪੇ ਵਗ ਜਾਂਦੇ।
ਯਾਨੀ ਕਿ ਵਧੀਆ ਕੰਮ ਆ, ਮਾੜਾ ਨੀਗਾ ਬਾਈ, ਕਹਿੰਦਾ ਵੀ ਰਾਸ ਆਏ ਹੋਏ ਦੀ ਗੱਲ ਹੈਗੀ।
ਵਧੀਆ ਜੀ, ਵਧੀਆ। ਹਾਂਜੀ, ਰਾਸ ਆਏ ਹੋਏ ਜੀ।
ਤੇ ਇਹਦਾ ਕੀ ਮੰਗਿਆ ਫਿਰ? ਇਹਦਾ ਵੱਧ ਮੰਗਿਆ ਹੋਊਗਾ ਕਿ ਇਹਦਾ ਵੀ ਹੋਏ?
ਇਹ 5-5 ਮਹੀਨਿਆਂ ਦੀਆਂ ਜੀ ਦੋਨੇ ਪੱਠਾਂ ਜੀ।
ਆਹ ਤਾਂ ਪੱਠਾਂ ਨੇਗੀਆਂ,
ਹਾਂਜੀ, ਇਹਨਾਂ ਦਾ 13,000 ਰੁਪਏ ਮੰਗਿਆ ਜੀ ਦੋਨਾਂ ਦਾ।
ਇਹ ਪਿਓਰ ਚ ਨਹੀਂ ਹੈਗੀਆਂ ਨਾ।
ਨਹੀਂ, ਪਿਓਰ ਨਹੀਂ ਜੀ।
ਆਹ ਦੇਖ, ਆਹ ਪਿਓਰ ਨਹੀਂ ਹੈਗੀਆਂ, ਇਹ ਦੱਸਦੀ ਹੈ ਕੰਨਾਂ ਦੀਆਂ ਤੇ ਸਿੰਗਾਂ ਦੀਆਂ ਥੋੜਾ ਜਿਹਾ ਹੈਗਾ ਫਰਕ।
ਹਾਂਜੀ ਹਾਂਜੀ। ਇਹ ਕੰਨਾਂ ਦੀਆਂ ਥੋੜ੍ਹੀਆਂ ਜਿਹੀਆਂ ਉਹ ਆ।
ਗੱਬਣਾ ਤਾਂ ਨਹੀਂ ਗੀਆਂ ਇਹ?
ਨਹੀਂ, ਗੱਭਣ ਨਹੀਂ ਜੀ, 7 ਮਹੀਨਿਆਂ ਬਾਅਦ ਗੱਭ ਹੋ ਜੂਗੀ ਜੀ ਇਹ।
ਗੱਬਣ ਕਿੰਨੇ ਟਾਈਮ ਬਾਅਦ ਹੋ ਜਾਂਦੀ ਹੈਗੀ? ਹੋ ਜੂਗੀ ਇਹ?
ਹਾਂਜੀ।
ਠੀਕ ਹੈ, 7 ਮਹੀਨਿਆਂ ਬਾਅਦ ਗੱਬਣ ਹੋ ਕੇ ਵਿਕ ਜੂ, ਜਾਨੀ ਖੀਰੀ ਸੂਪਣ ਦੀ ਆ।
ਖੀਰੀ ਸੂ ਪੈਂਦੀ ਆਹ ਪੱਠ ਹੁਣ ਖੀਰੀ ਆ ਜੀ, ਆਹ ਦੇਖੋ, ਆਹ ਖੀਰੀ ਆ, ਖੀਰੀ ਸੂਪੂ, ਆਹ ਦੇਖੋ ਖੀਰੀ ਆ ਜੀ।
ਹਾਂ, ਖੀਰੀ ਸੂਪੂਗੀ ਇਹ, ਸਹੀ ਗੱਲ ਆ।
ਗੱਭਣ ਹੈਗੀ ਆ।
15 ਦਿਨ ਰਹਿੰਦੇ ਆ ਜੀ ਇਹਦੇ ਸੂਣ ਦੇ।
ਠੀਕ ਹੈ।
ਹਾਂਜੀ
ਰੁਪਈਏ ਵੀ ਵਾਹਵਾ ਲਾ ਤੇਰਾ 13,000 ਕਿ ਠੀਕ ਹੈਗਾ?
ਹਾਂਜੀ, 13,000 ਨਹੀਂ ਠੀਕ ਹੈ ਜੀ।
ਅੱਛਾ,
ਮੰਨ ਕੇ ਚੱਲੋ ਫੰਡਰ ਬੱਕਰੀ ਪਿਓਰ ਲੈਂਦੇ ਆ ਜੀ ਆਪਾਂ, 9000 ਦੀ ਇਕੱਲੀ ਬੱਕਰੀ ਮਿਲਦੀ ਹੈ ਜੀ।
ਹਾਂ, ਅੱਛਾ, ਫੰਡਰ ਆਹ ਤਾਂ ਗੱਲ ਬਹੁਤ ਖਾਸ ਹੀ ਘੈਂਟ ਲੱਗੀ ਬਈ।
ਹਾਂਜੀ, ਫੰਡਰ ਜੀ। ਹਾਂਜੀ ਹਾਂਜੀ ਹਾਂਜੀ,
ਕਾਰੋਬਾਰ ਇਹਦੇ ਨਾਲ ਚੱਲੀ ਜਾਂਦਾ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਕੀ ਰੱਖਿਆ ਹੋਇਆ ਇਹਨਾਂ ਤੋਂ ਇਲਾਵਾ?
ਹੋਰ ਇਹਨਾਂ ਤੋਂ ਇਲਾਵਾ ਪਸ਼ੂ ਰੱਖੇ ਹੋਏ ਆ ਜੀ, 8-9 ਹੈਗੇ ਜੀ ਪਸ਼ੂ ਰੱਖੇ, ਕੁਛ ਝੋਟੀਆਂ ਜੀ ਅਤੇ ਕੁਛ ਵੱਛੀਆਂ ਰੱਖੀਆਂ ਹੋਈਆਂ ਜੀ।
ਮੱਝਾਂ। ਹਾਂ, ਠੀਕ ਹੈ।
ਹਾਂਜੀ ਹਾਂ,
ਆਹ ਕਿਹਨੇ ਪਾਤਾ ਵੀ ਆਇਆ ਆਹ ਕਰ ਲਓ ਪਤੰਦਰੋ?
ਇਹ ਮੇਰੀ ਭੂਆ ਦਾ ਮੁੰਡਿਆ ਲੱਗਿਆ ਹੋਇਆ ਸੀਗਾ ਜੀ।
ਅੱਛਾ
ਸ਼ਾਇਦ ਤੁਸੀਂ ਪਹਿਲਾਂ ਵੀ ਵੀਡੀਓ ਬਣਾ ਕੇ ਲੈ ਗਏ ਸੀ, ਆਪਾਂ ਉੱਧਰ ਲਾਈ ਸੀ, ਉੱਧਰ ਲੈ ਕੇ ਆਏ ਸੀਗੇ ਨਾਗ। ਆਪਾਂ ਉਦੋਂ ਲੈ ਕੇ ਆਏ ਸੀ 25-26 ਨਾਗ ਲੈ ਕੇ ਆਏ ਸੀ ਵੇਚਣ ਵਾਸਤੇ ਜੀ।
ਅੱਛਾ, ਓਕੇ, ਮੇਰੇ ਯਾਦ ਨਹੀਂ ਗਾ, ਐਵੇਂ ਕਹਿ ਦਾਂ।
ਹਾਂਜੀ ਹਾਂਜੀ ਹਾਂਜੀ, ਤੁਹਾਡੀ ਵੀਡੀਓ 'ਚ ਰਿਕਾਰਡ ਹੈਗੀ ਹੈ ਜੀ ਪਹਿਲਾਂ ਵੀ।
ਠੀਕ ਹੈ, ਓਕੇ।
ਉਹਨਾਂ ਨੇ ਲਾਇਆ ਸੀਗਾ ਜੀ ਮੈਨੂੰ, ਉਹਨਾਂ ਨੇ ਲੋਕਡਾਊਨ ਵੇਲੇ ਤੋਂ ਰੱਖੀਆਂ ਸੀਗੀਆਂ ਜੀ।
ਅੱਛਾ,
ਉਹਨਾਂ ਕੋਲੇ ਵੀ ਚੰਗੀ ਬਰੀਡ ਹੈ ਜੀ, ਉਹਨਾਂ ਕੋਲੇ ਵੀ 25-26 ਨਾਗ ਹੈਗੇ ਆ, ਉਹ ਵੀ ਇਕੱਲੀਆਂ ਬੱਕਰੀਆਂ ਹੀ ਪਾਲਦੇ ਆ ਜੀ, ਬੱਚੇ ਸੇਲ ਕਰ ਦਿੰਦੇ ਹੁੰਦੇ ਜੀ।
ਫਿਰ ਤਾਂ ਓਕੇ, ਠੀਕ ਹੈ, ਯਾਨੀ ਕਿ ਕਾਫੀ ਤਜਰਬਾ ਆ ਗਿਆ।
ਹਾਂਜੀ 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 ਹਾਂਜੀ,
ਲੈ ਵੀ ਆਹ ਚੀਜ਼ ਵੀ ਰੱਖ ਸਕਦੇ ਹੋਗੇ। ਬੀਟਲ ਦੇ ਵਿੱਚ ਬਿਮਾਰੀ ਵੀ ਆ ਜਾਂਦੀ ਹੈ, ਖੈਰ ਖੁਰਾਕ ਵੀ ਬਹੁਤ ਜ਼ਿਆਦਾ, ਘਰੇ ਪਾਲਣੀ ਬੀਟਲ ਬੱਕਰੀ ਬਹੁਤ ਔਖੀ ਆ, ਬੜੀ ਬੱਕਰੀ।
ਇਹ ਹੁਣ ਖੁੱਲ੍ਹੇ ਰਹਿੰਦੇ ਆ ਜੀ ਜਮਾਂ ਜੀ, ਬੰਨੇ ਨਹੀਂ ਕਦੇ ਵੀ ਇਹ।
ਅੱਛਾ, ਇਹ ਨੁਕਸਾਨ ਤਾਂ ਨਹੀਂ ਕਰਦਾ ਕਹਿੰਦਾ ਸਿੰਗ ਸੁੰਗ ਕੋਈ ਮਾਰਦਾ ਤਾਂ ਨਹੀਂ ਗਾ ਬੱਚਿਆਂ ਨੂੰ ਇਹ?
ਨਹੀਂ ਜੀ, ਕੁਛ ਨਹੀਂ ਜੀ, ਨਹੀਂ, ਹਜੇ ਤਾਈਂ ਤਾਂ ਜਮਾਂ ਹੀ ਨਹੀਂ। ਨਹੀਂ ਜੀ ਨਹੀਂ, ਇਹ ਨਹੀਂ ਮਾਰਦੇ ਜੀ।
ਅੱਛਾ, ਜਿੱਡਾ ਮਰਜ਼ੀ ਹੋ ਜਾਏ।
ਹਾਂਜੀ, ਜਿੱਡਾ ਮਰਜ਼ੀ ਹੋਏ ਜੀ।
ਬੱਕਰਾ ਵੀ ਰੱਖਿਆ ਹੋਊਗਾ ਘਰ 'ਚ ਤਾਂ?
ਹਾਂਜੀ, ਬੱਕਰਾ ਬਰੀਡਰ ਵੀ ਹੈਗਾ ਜੀ, ਉਹ ਵੀ ਖੁੱਲ੍ਹਾ ਹੀ ਹੁੰਦਾ ਜੀ।
ਠੀਕ ਹੈ, ਉਹ ਵੀ ਖੁੱਲ੍ਹੀ ਹੁੰਦਾ, ਘਰੋਂ ਵੀ ਵਿਕ ਜਾਂਦੇ ਨੇਗੇ।
ਹਾਂਜੀ ਹਾਂਜੀ ਹਾਂਜੀ, ਘਰੋਂ ਵੀ ਸੇਲ ਹੋ ਜਾਂਦੇ ਆ ਜੀ, ਜਾਂ ਆ ਵੀ ਮੰਡੀ ਦੇ ਨਾਲੇ ਦੇਖ ਜਾਂਦੇ ਆ ਜੀ ਮਾਲ ਮੂਲ, ਕੋਈ ਚੰਗਾ ਬੱਚਾ ਹੁੰਦਾ ਲੈ ਜਾਂਦੇ ਆ।
ਅੱਛਾ, ਜਿਵੇਂ ਆਹ ਲੈ ਲਈਏ।
ਹਾਂਜੀ, ਲੈ ਲਈ ਜੀ, ਮੈਂ ਸੇਲ ਕਰ ਜਾਂਦੇ, ਜੇ ਵਿਕ ਗਏ ਤਾਂ ਵੀ ਠੀਕ ਹੈ ਜੀ, ਨਹੀਂ ਫਿਰ ਘਰੇ ਤਾਂ ਵਗ ਹੀ ਜਾਣੇ ਆ ਜੀ।
ਘਰੇ ਤਾਂ ਵਗ ਹੀ ਜਾਣਗੇ।
ਹਾਂਜੀ ਹਾਂਜੀ,
ਹੈਂ, ਆ ਲੈ। ਪਿੰਡ ਕਿਹੜਾ ਦੱਸਿਆ ਸੀ?
ਪਿੰਡ ਮਹਿਤਾ ਜੀ, ਜ਼ਿਲ੍ਹਾ ਬਠਿੰਡਾ ਜੀ ਆਪਣਾ।
ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ,
ਬਠਿੰਡੇ 'ਚ ਭਾਈ ਮਹਿਤਾ ਪਿੰਡ ਆ। ਬਾਈ ਨੇ ਗੱਲਬਾਤ ਵਧੀਆ ਕਰੀ ਆ। ਊਂ ਪੜਿਆ ਕਿੰਨਾ ਕੁ ਹੋਇਆ ਬਾਈ ਓਏ?
ਮੈਂ ਬਾਈ ITI ਕੀਤੀ ਵੀ ਇਲੈਕਟ੍ਰੀਸ਼ਨ ਦੀ।
ਅੱਛਾ, ਫੇਰ ਅੱਗੇ?
ਹਾਂਜੀ, ਅੱਗੇ ਬਸ ਜੀ ਹੁਣ ਘਰ ਦੇ ਕੰਮਾਂ 'ਚ ਹੀ ਥੋੜ੍ਹੇ ਬਿਜੀ ਹੋ ਗਏ ਸੀਗੇ ਬਸ।
ਚੱਲ ਕੰਮਕਾਰ ਤਾਂ ਕਰੀ ਜਾਂਦਾ ਬੰਦਾ, ਵੱਡੀ ਗੱਲ ਇਹ ਆ, ਐ ਨਹੀਂ ਹੈਗਾ ਵੀ ਹਾਂ ਨੌਕਰੀ ਦੀ ਭਾਲ 'ਚ ਹੀ ਫਿਰੀ ਜਾਂਦਾ ਹੈਗਾ, ਵੀ ਕੰਮ ਤਾਂ ਕੋਈ ਨਾ ਕੋਈ ਨਾ ਬੰਦੇ ਨੇ ਤੋਰ ਹੀ ਹੋਇਆ।
ਹਾਂਜੀ ਹਾਂ, ਕੰਮ ਕਾਰ ਵਧੀਆ ਜੀ, ਵਧੀਆ। ਹਾਂਜੀ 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 ਹਾਂਜੀ, ਕੁਛ 25-30 ਕਿੱਲਿਆਂ ਦੀ ਖੇਤੀ ਵੀ ਕਰਦੇ ਆ ਜੀ ਨਾਲ ਜੀ ਆਪਾਂ।
ਬਾਕੀ ਸੋਹਣੀਆਂ ਚੀਜ਼ਾਂ ਨੇ। ਠੀਕ ਹੈ, ਇੰਨਾ ਕੰਮ ਕਰ ਲੈਣਾ।
ਹਾਂਜੀ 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 ਹਾਂਜੀ, ਨਾਲ ਫਾਦਰ ਸਾਹਿਬ ਦੇ ਨਾਲ ਮਿਹਨਤ ਕਰਵਾ ਦਈਦੀ ਹੈ ਜੀ।
ਠੀਕ ਹੈ, ਓਕੇ
ਹਾਂਜੀ, ਆਪਾਂ ਬੰਦਾ ਰੱਖਿਆ ਹੋਇਆ ਜੀ ਕੰਮ ਧੰਦੇ ਵਾਸਤੇ ਜੀ, ਘਰੇ ਸੀਰੀ ਰਲਿਆ ਹੋਇਆ ਜੀ ਆਪਣੇ ਨਾਲ ਜੀ।
ਓਕੇ ਓਕੇ। ਇਹ ਨਾਲ ਆ ਗਿਆ ਵਿਚਾਰਾ, ਹੈਂ।
ਹਾਂਜੀ ਹਾਂਜੀ ਹਾਂਜੀ
ਲੈ ਵੀ, ਨਹੀਂ ਭੱਜਣ ਦਿੰਦੇ, ਕਿਉਂ ਡਰਦਾ? ਲੈ ਵੀ ਚੰਗੀ ਗੱਲਬਾਤ ਹੈ। ਚੰਗਾ ਬਾਈ, ਜਿਉਂਦਾ ਵਸਦਾ ਰਹਿ।
ਹਾਂਜੀ ਹਾਂਜੀ, ਚੰਗਾ ਜੀ, ਠੀਕ ਹੈ ਜੀ, ਠੀਕ ਹੈ।
ਚੰਗੀ ਜਾਣਕਾਰੀ ਬਾਈ ਇਹਨੇ ਆਪਦੀ ਬਾਈ ਨੇ ਆਪਾਂ ਨੂੰ ਦਿੱਤੀ ਹੈਗੀ। ਖਰਚਾ ਕਹਿੰਦਾ ਕੋਈ ਨਹੀਂ ਹੈਗਾ, ਕੋਈ ਨਹੀਂ ਨਾ, ਮਾੜਾ ਮੋਟਾ ਜੀ ਹੈ, ਮਾੜਾ ਮੋਟਾ ਜੀ ਨਿਕਲ ਜਾਂਦਾ ਗਾ,
ਹਾਂਜੀ ਹਾਂਜੀ, ਕੋਈ ਖਰਚਾ ਨਹੀਂ ਜੀ ਇਹਨਾਂ ਦਾ, ਮਾੜਾ ਮੋਟਾ ਜੀ ਹੈ ਜੀ, ਇੰਨਾ ਕੁ ਤਾਂ ਆਪਣਾ ਊਂ ਹੀ ਨਿਕਲ ਜਾਂਦਾ ਜੀ ਖਰਚਾ ਜੀ। ਹਾਂਜੀ, ਇੱਕ ਬੱਚਾ ਸੇਲ ਹੋ ਗਿਆ, ਆਪਣਾ ਖਰਚਾ ਕੱਢ ਜਾਂਦਾ ਜੀ, ਮੁੱਲ ਮੁੜ ਜਾਂਦਾ ਜੀ।
ਮੁੱਲ ਮੁੜ ਜਾਂਦਾ ਨਾ। ਠੀਕ ਹੈ, ਵੱਧੋ ਵੱਧ 4 ਬੱਚੇ ਦਿੱਤੇ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂਜੀ, 4 ਬੱਚੇ ਦਿੱਤੇ ਆ ਜੀ ਆਪਣੇ ਕੋਲੇ ਬੱਕਰੀ ਨੇ।
ਠੀਕ ਹੈ, ਪਰ ਵੱਧ ਵੀ ਦੇ ਦਿੰਦੇ ਨੇ ਇਸ ਤੋਂ?
ਹਾਂਜੀ, ਨਹੀਂ 4 ਤੋਂ ਆਪਣੇ ਕੋਲੇ ਵੱਧ ਨਹੀਂ ਆਇਆ ਜੀ ਹਜੇ ਤਾਈਂ, 4 ਹੀ ਆਏ ਆ ਜੀ ਆਪਣੇ ਕੋਲੇ ਬੱਚੇ, 4 ਆਏ ਆ ਜੀ।
4 ਬੱਚੇ ਆ ਜਾਂਦੇ। ਠੀਕ ਹੈ, ਕਈ ਵਾਰ ਵੱਡਾ ਵੱਡੋ ਹੋਵੇ ਤਾਂ ਵੱਧ ਆ ਜਾਣਾ, ਵੈਸੇ 4 ਵੀ ਬਹੁਤ ਹੁੰਦੇ ਨੇ, ਆਪਾਂ ਦੇ ਬਾਹਲਿਆਂ ਦੇ ਲਾਲਚ ਵੀ ਨਹੀਂ ਕਰਨਾ।
ਹਾਂਜੀ, ਵੱਧ ਆ ਜਾਂਦੇ, 4 ਵੀ ਬਹੁਤ ਹੁੰਦੇ ਆ। ਹਾਂਜੀ, ਬਰਬਰੀ ਦੇ ਆ ਜੀ।
ਠੀਕ ਹੈ, ਚੰਗਾ ਵੀਰੇ, ਜਿਉਂਦਾ ਰਹਿ ਵਸਦਾ ਰਹਿ।
ਹਾਂਜੀ, ਚੰਗਾ ਜੀ, ਠੀਕ ਹੈ ਜੀ, ਠੀਕ ਹੈ ਜੀ।